ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ ਤੇ ਇਸ ਮੌਕੇ ਤੇ ਦੱਸ ਦਈਏ ਕਿ ਵਿਧਾਇਕ ਲਖਬੀਰ ਸਿੰਘ ਰਾਏ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਦੇਣ ਪਹੁੰਚੇ ਤੇ ਇਸ ਮੌਕੇ ਤੇ ਵਿਦਿਆਰਥੀਆਂ ਦੁਆਰਾ ਕੱਢੀ ਜਾਣ ਵਾਲੀ ਰੈਲੀ ਨੂੰ ਵਿਧਾਇਕ ਐਡਵੋਕੇਟ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਤੇ ਇਸ ਮੌਕੇ ਤੇ ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਸ਼ਹੀਦ ਊਧਮ ਸਿੰਘ ਭਾਰਤ ਮਾਤਾ ਤੇ ਉਹ ਮਹਾਨ ਸਪੂਤ ਸਨ ਜਿਨ੍ਹਾਂ ਨੇ ਜ਼ਾਲਮ ਅੰਗਰੇਜ਼ ਹਕੂਮਤ ਵੱਲੋਂ ਜਲਿਆਂਵਾਲੇ ਬਾਗ ਦੇ ਵਿੱਚ ਨਿਹੱਥੇ ਤੇ ਬੇਕਸੂਰ ਭਾਰਤੀਆਂ ਤੇ ਕੀਤੇ ਜ਼ੁਲਮ ਦਾ ਬਦਲਾ ਜ਼ਾਲਮ ਅੰਗਰੇਜ਼ ਦੇ ਘਰ ਜਾ ਕੇ ਲਿਆ। ਉਹਨਾਂ ਕਿਹਾ ਕਿ ਅੱਜ ਅਸੀਂ ਜਿਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹ ਸਾਡੇ ਅਨੇਕਾਂ ਦੇਸ਼ਾਂ ਭਗਤਾਂ ਦੀਆਂ ਕੁਰਬਾਨੀਆਂ ਸਦਕਾ ਹੀ ਸੰਭਵ ਹੋ ਸਕਿਆ ਤੇ ਪੰਜਾਬ ਇੱਕ ਦੱਸ ਦਈਏ ਕਿ ਬਹਾਦਰ ਕੌਮ ਹੈ ਤੇ ਜਿਸ ਨੇ ਜ਼ੁਲਮ ਖਿਲਾਫ ਝੁਕਣਾ ਨਹੀਂ ਸਿੱਖਿਆ। ਸ਼ਹੀਦ ਊਧਮ ਸਿੰਘ ਨੇ ਜਲਿਆਂਵਾਲੇ ਬਾਗ ਦੇ ਵਿੱਚ ਜ਼ੁਲਮ ਕਰਨ ਵਾਲਿਆਂ ਦਾ ਖਾਤਮਾ ਕਰਕੇ ਸੁਨੇਹਾ ਦਿੱਤਾ ਹੈ ਕਿ ਅਸੀਂ ਕਦੇ ਵੀ ਜ਼ੁਲਮ ਖਿਲਾਫ ਨਹੀਂ ਝੁਕਦੇ।
ਸ਼ਹੀਦ ਊਧਮ ਸਿੰਘ ਜੀ ਦੀ 1940 ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਹੋਈ, ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਹੋਈ ਸੀ। ਸੋ ਬਹੁਤ ਵੱਡਾ ਦਿਨ ਸਾਡੇ ਹਿੰਦੁਸਤਾਨ ਲਈ, ਅੱਜ ਪੰਜਾਬ ਲਈ ਹੈ। ਔਰ ਜੋ ਪੰਜਾਬੀਆਂ ਲਈ ਕਿਹਾ ਜਾਂਦਾ ਕਿ ਪੰਜਾਬੀ ਅਣਖ ਦੇ ਲਈ ਮਰ ਵੀ ਸਕਦੇ ਆ, ਮਿਟ ਵੀ ਸਕਦੇ ਆ, ਅੱਜ ਉਹ ਸ਼ਹੀਦ ਊਧਮ ਸਿੰਘ ਜੀ ਨੇ ਜੋ ਕਰਕੇ ਦਿਖਾਇਆ, ਉਹ ਉਹੀ ਪੰਜਾਬੀਆਂ ਦੀ ਅਣਖ ਸੀ ਕਿ ਜੋ ਜਨਰਲ ਡਾਇਰ ਨੇ ਇੱਥੇ ਜ਼ੁਲਮ ਢਾਇਆ ਸੀ, ਉਹਦਾ ਬਦਲਾ ਜਾ ਕੇ ਲੰਡਨ ਦੇ ਵਿੱਚ, ਔਰ ਉਹਨਾਂ ਨੇ 20 ਸਾਲ ਉੱਥੇ ਆਪਣੀ ਜਿਹੜੀ ਡੈਡੀਕੇਸ਼ਨ ਰੱਖ ਕੇ ਉਹ ਬਦਲਾ ਲਿਆ ਸੀ। ਸਾਡੇ ਹਿੰਦੁਸਤਾਨ ਦੇ ਜੋ ਜ਼ੁਲਮ ਕੀਤਾ ਸੀ, ਉਹਦਾ ਕਰਜ਼ ਜੋ ਉਹਨੇ ਕੀਤਾ ਸੀ, ਉਹਦਾ ਚੁਕਾਇਆ ਸੀ। ਸੋ ਅੱਜ ਲੋੜ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ ਊਧਮ ਸਿੰਘ ਵਰਗੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ। ਅੱਜ ਸਾਡਾ ਪੰਜਾਬ ਨਸ਼ਿਆਂ ਵੱਲ, ਜਿਹੜੇ ਚਿੱਟੇ ਵੱਲ ਸਾਡੇ ਤੇ ਕਲੰਕ ਹੈ, ਉਹ ਵੀ ਧੋਣ ਦੀ ਲੋੜ ਹੈ। ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜਾ ਇੱਕ ਮੁਹਿੰਮ ਚਲਾਈ ਹੈ, ਉਹ ਕਾਮਯਾਬੀ ਵੱਲ ਵਧ ਰਹੀ ਹੈ। ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਲੋਕਾਂ ਦਾ। ਔਰ ਅਸੀਂ ਅੱਜ ਦੇ ਦਿਨ ਇਹ ਪ੍ਰਣ ਲਈਏ ਕਿ ਜੋ ਸਾਨੂੰ ਸ਼ਹੀਦ ਸਾਨੂੰ ਦੱਸ ਕੇ ਰਸਤਾ ਗਏ ਨੇ, ਉਹਨਾਂ ਤੇ ਚੱਲੀਏ ਤੇ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਕਰੀਏ।